ਪਤਾ ਕੀ ਹੈ, ਜਿਹੜੇ ਨਾ ਹੁਣ ਅੱਜ ਜਵਾਕਾਂ ਦੇ ਪੇਪਰ ਚੱਲੀ ਜਾਂਦੇ ਸੀ, ਉਹ ਕਹਿੰਦਾ ਵੀ ਚਾਚਾ ਬਹੁਤ ਨਕਲ ਮਰਵਾਈ। ਯਾਰ ਮੈਨੂੰ ਨਹੀਂ ਪਤਾ ਵੀ ਜਾਣ ਕੇ ਨਕਲ ਮਰਵਾਉਂਦੇ ਆ ਜਾਂ ਕੋਈ ਟੀਚਰ ਆ ਉਹਨੂੰ ਐਂ ਲੱਗਦਾ ਵੀ ਹੈ ਨਾ ਕੋਈ ਫੇਲ ਨਾ ਹੋ ਜੇ, ਪਰ ਉਹ ਕਰਦੇ ਇਹਨਾਂ ਨਾਲ ਉਹ ਇਹ ਧੱਕਾ ਹੀ ਆ ਵੀ ਨਕਲ ਮਰਵਾ ਕੇ ਪਾਸ ਕਰਾਤੇ ਹੈ ਨਾ। ਉਹਨਾਂ ਦੀ ਆਦਤ ਵਿਗੜ ਗਈ ਹੁਣ। ਹੁਣ ਉਹ ਗਾਹਾਂ ਵਾਲੀ ਵਾਰੀ ਵੀ ਨਕਲ ਭਾਲਣਗੇ। ਚਲੋ ਮੰਨ ਲਾ ਵੀ 9ਵੀਂ, 10ਵੀਂ, 11ਵੀਂ, 12ਵੀਂ ਤਾਈਂ ਹੈ ਨਾ ਤੁੱਕੇ ਤਾਕੇ ਲਾ ਕੇ ਨਕਲ ਨੁਕਲ ਜਿਹੀ ਮਾਰ ਕੇ ਲੰਘ ਵੀ ਜਾਊ ਬੰਦਾ, ਉਦੋਂ ਬਾਅਦ ਜਾ ਕੇ ਨਹੀਂ ਫਿਰ ਉਹਦਾ ਕੁਛ ਬਣਨਾ। ਉਦੋਂ ਬਾਅਦ ਜਾ ਕੇ ਕੀ ਬਣੂ ਬਾਈ? ਜਿਹੜੇ ਉਹ ਟੈਸਟ ਹੁੰਦੇ ਨੇ ਉੱਥੇ ਕਿਵੇਂ ਨਕਲ ਮਰਵਾਊਗਾ? ਇੱਥੇ ਤਾਂ ਚਲੋ ਕੋਈ ਪਿੰਡ ਦਾ ਮਾਸਟਰ ਟੱਕਰ ਗਿਆ ਜਾਂ ਕੋਈ ਹੈ ਨਾ ਕਿਸੇ ਨੂੰ ਕਹਿ ਤਾ, ਉੱਥੇ ਫਸਣਗੇ ਫਿਰ, ਫਿਰ ਬੇਰੁਜ਼ਗਾਰ ਹੋਣਗੇ, ਫਿਰ ਕਹਿਣਗੇ ਜੀ ਬੇਰੁਜ਼ਗਾਰੀ ਆ। ਅਤੇ ਮੇਰਾ ਮੰਨਣਾ ਹੈ ਵੀ ਇੱਥੇ ਝਾੜ ਦਿਆ ਕਰਨ ਹੈ ਨਾ, ਵੀ ਨਕਲ ਨੁਕਲ ਮਰਵਾਉਣ ਦੀ ਲੋੜ ਨਹੀਂ, ਜਿਹੜਾ ਪਾਸ ਹੁੰਦਾ ਉਹਨੂੰ ਕਰਨ, ਨਹੀਂ ਝਾੜ ਦੇਣ ਆਪੇ ਵਿਚਾਰਾ ਅਗਲਾ ਹੈ ਨਾ, ਜਿਹੜਾ ਇੱਕ ਦੋ ਵਾਰੀ ਫੇਲ ਹੋ ਗਿਆ ਆਪੇ ਅਗਲਾ ਕੰਮ ਕਰੂ। ਹੁਣ ਨਾਲੇ 10-12 ਪੜ੍ਹਨ ਤੋਂ ਬਾਅਦ ਕੋਈ ਕੰਮ ਵੀ ਨਹੀਂ ਕਰਦਾ। ਕੰਮ ਕੀ ਸੁਆਹ ਕਰਨਾ, ਅਗਲਾ ਕਹਿੰਦਾ ਮੈਂ ਤਾਂ 12 ਪੜ੍ਹਿਆ, ਕੰਮ ਕਰਕੇ ਕੱਪੜੇ ਲਿਬੜਦੇ ਆ ਕਿ ਨਹੀਂ?
ਸਹੀ।
ਹੁਣ ਜੇ ਪੰਜ ਸੱਤ ਪੜ੍ਹ ਕੇ ਬੰਦਾ ਅਗਲੇ ਨੂੰ ਇੱਕ ਦੋ ਵਾਰੀ ਫੇਲ ਕਰਤਾ ਹੋਵੇ, ਆਪੇ ਅਗਲਾ ਕਹਿੰਦਾ ਯਾਰ ਪੈਂਚਰ ਲਾਉਣੇ ਸਿੱਖ ਲੈਂਦੇ ਹਾਂ, 20 ਦਾ ਪੈਂਚਰ ਹੋਇਆ ਹੋਇਆ, ਪੰਜ ਲਾ ਤੇ 100 ਬਣ ਗਿਆ। ਹੁਣ ਉਹ ਜਿਹੜਾ 10-12 ਪੜ੍ਹ ਜਾਂਦਾ ਉਹ ਲਾਉਂਦਾ ਨਹੀਂ, ਉਹ ਕਹਿੰਦਾ ਲੈ ਮੈਂ ਕਿਉਂ ਲਾਵਾਂ, ਮੈਂ ਨਹੀਂ ਇਹ ਕੰਮ ਸਿੱਖਦਾ। ਹਲਵਾਈ ਦਾ ਕੰਮ ਨਹੀਂ ਸਿੱਖਦਾ ਕੋਈ, ਚੱਕੀ ਦਾ ਕੰਮ ਨਹੀਂ ਸਿੱਖਦਾ ਕੋਈ। ਇਹ ਕੰਮ ਉਹਨੂੰ ਛੋਟੇ ਕੰਮ ਮੰਨਣ ਲੱਗ ਗਏ ਵੀ ਇਹਦਾ ਛੋਟੇ ਕੰਮ ਨੇ, ਤਾਂ ਹੀ ਬੇਰੁਜ਼ਗਾਰੀ ਵਧੀ ਜਾਂਦੀ ਆ। ਇਹਦਾ ਨੀਂਹ ਪੱਥਰ ਰੱਖਤਾ ਉਹਨਾਂ ਨੇ ਨਕਲ ਮਰਵਾਉਣ ਵਾਲਿਆਂ ਨੇ।
ਇਹ ਸਾਡੇ ਵਾਲੀ ਲਾਈਟ ਬਾਈ ਸਹੀ ਆਈ ਆ ਕੱਟੀ ਤੇ।
ਕੱਟੀ ਬਾਈ ਹੈੱਡਫੋਨ ਲਾਈ ਜਾਂਦਾ ਉਹ ਤਾਂ ਬੜਾ। ਭਾਈ ਆਹ ਜ਼ਮਾਨਾ ਆ ਗਿਆ ਆ ਬਾਈ ਹੈੱਡਫੋਨ ਲਾਈ ਜਾਂਦਾ। ਮੈਨੂੰ ਤਾਂ ਇਹ ਮਤਲਬ ਨਾਲੇ ਕਹਿੰਦੇ ਅਨਪੜ੍ਹ ਬੰਦੇ ਨੂੰ ਆਉਂਦਾ ਨਹੀਂ ਹੁੰਦਾ ਕੁਛ, ਅਨਪੜ੍ਹ ਬੰਦਾ ਹੈੱਡਫੋਨ ਲਾਈ ਜਾਂਦਾ ਕੰਨ 'ਤੇ, ਮੈਂ ਪਤਾ ਨਹੀਂ ਆਪਾਂ ਨੂੰ ਕਹਿੰਦਾ ਕੁਛ। ਚਲ ਠੀਕ ਹੈ। ਆਹ ਦੇਖੋ ਮਿੱਤਰੋ, ਸੈਰ ਸੂਰ ਕਰਦੇ ਫਿਰਦੇ ਆ ਹੁਣ ਆਪਾਂ ਨਾ, ਆਹ ਕਾਲੀਆ ਨਾਲ ਆਪਣਾ ਆੜੀ। ਹੁਣ ਆਪਾਂ ਐਂ ਸੈਲਫ ਪੋਡਕਾਸਟ ਜੇ ਬਣਾਇਆ ਕਰਾਂਗੇ ਯਾਰ, ਮਤਲਬ ਕਿਸੇ ਵੀ ਮੁੱਦੇ 'ਤੇ ਗੱਲਬਾਤ ਜੀ ਕਰਕੇ ਥੋੜ੍ਹੀ ਜਿਹੀ ਇਨਫੋਰਮੇਸ਼ਨ, ਥੋੜ੍ਹਾ ਜਿਹਾ ਗਿਆਨ, ਥੋੜ੍ਹਾ ਜਿਹਾ ਮੋਟੀਵੇਸ਼ਨ, ਥੋੜ੍ਹੀ ਜਿਹੀ ਕਾਮੇਡੀ ਕਰਕੇ ਦੇਖਿਆ ਕਰਾਂਗੇ। ਸੈਰ ਦੀ ਸੈਰ। ਉਹ ਗੱਲ ਕਰ ਰਹੇ ਸੀ ਵੀ ਜਿਹੜੇ ਨਕਲ ਮਾਰ ਕੇ ਪਾਸ ਹੋ ਜਾਂਦੇ ਨੇ ਮੇਰੇ ਵਰਗੇ, ਕੇਰਾਂ ਦਾ 10-12 ਕੁ ਪੜ੍ਹ ਜਾਂਦੇ ਨੇ, ਉਦੋਂ ਬਾਅਦ ਜਾ ਕੇ ਫਿਰ ਪਤਾ ਲੱਗਦਾ ਵੀ ਬਾਈ ਆਉਂਦਾ ਤਾਂ ਕੁਛ ਹੈ ਨਹੀਂ ਆਪਾਂ ਨੂੰ, ਕੁਛ ਨਹੀਂ ਆਉਂਦਾ। ਮੈਂ ਇੱਕ ਪੇਪਰ ਦੇਣ ਵਗ ਗਿਆ ਭਰਾਵਾ 12ਵੀਂ ਤੋਂ ਬਾਅਦ, ਕਹਿੰਦੇ ਵੀ ਇਹ ਪੇਪਰ ਦੇ ਕੇ ਨੌਕਰੀ ਮਿਲ ਜੂਗੀ, ਡਾਕਖਾਨੇ ਦਾ ਸੀ, ਪਤਾ ਨਹੀਂ ਬੈਂਕ ਦਾ ਸੀ। ਉਦੋਂ 12 ਪੜ੍ਹਿਆਂ ਨੂੰ ਪੇਪਰ ਜਿਹਾ ਦਵਾ ਦਿੰਦੇ ਸੀ। ਭਰਾਵਾ ਮੈਂ ਤਾਂ 2.5 ਘੰਟੇ ਪੇਪਰ ਕੰਨੀ ਝਾਕੀ ਗਿਆ, ਮੈਨੂੰ ਕੁਛ ਨਹੀਂ ਸੀ ਆਉਂਦਾ। ਟਿੱਕ ਮਾਰ ਕਰਨੀ ਸੀ, ਮੈਂ ਤਾਂ ਤੁੱਕੇ ਤਾਕੇ ਜੇ ਲਾ ਆਇਆ। ਮੈਨੂੰ ਲੱਗਦਾ ਮੇਰੇ 100 ਚੋਂ ਦੋ ਤਿੰਨ ਨੰਬਰ ਆਏ ਹੋਣਗੇ ਮਸਾਂ।
ਇਹ ਮੇਰੀ ਸੱਚੀ ਕਹਾਣੀ ਨਹੀਂ ਹੈਗੀ, ਮਤਲਬ ਮੇਰੇ ਵਰਗਿਆਂ ਦੀ, ਹੋਰ ਬਹੁਤਿਆਂ ਦੀ ਹੈ। ਉਹ ਜਦੋਂ ਬਾਈ ਆਉਂਦਾ ਕੁਛ ਹੈ ਨਹੀਂ, ਆਪਾਂ ਨਾ ਨਕਲ ਨੁਕਲ ਮਾਰ ਕੇ ਪਾਸ ਹੋ ਗਏ। ਫਿਰ ਉੱਥੇ ਥੋੜ੍ਹੀ, ਉੱਥੇ ਤਾਂ ਜਿਹੜਾ ਪੜ੍ਹਿਆ ਹੋਊਗਾ ਉਹੀ ਕਰੂਗਾ ਫਿਰ ਪਾਸ ਉਹਨੂੰ ਟੈਸਟ ਨੂੰ। ਐਡੇ ਐਡੇ ਟੈਸਟ ਹੁੰਦੇ ਨੇ, IAS, IPS ਜਿਹੜੇ ਵੀ ਆ। ਉੱਥੇ ਫਿਰ ਆਪਣੇ ਵਰਗਿਆਂ ਦਾ ਜਿਹੜਾ ਨਕਲ ਨੁਕਲ ਮਾਰ ਕੇ ਪਾਸ ਹੋਏ ਹੁੰਦੇ ਆ, ਆਪਣੇ ਵਰਗਿਆਂ ਦਾ ਬਸ ਉੱਥੇ ਗੇੜਾ ਗੂੜਾ ਦੇ ਕੇ ਮੁੜ ਆਉਂਦੇ ਨੇ। ਮਗਰੋਂ ਕਹਿੰਦੇ ਸਾਡੇ ਨਾਲ ਧੱਕਾ ਹੋ ਗਿਆ। ਬਾਈ ਧੱਕਾ ਉਦੋਂ ਹੋਇਆ ਸੀ ਜਦੋਂ ਨਕਲ ਮਾਰ ਕੇ ਪੰਜਵੀਂ ਚੋਂ ਜਾਂ ਅੱਠਵੀਂ ਚੋਂ ਪਾਸ ਕਰਵਾਇਆ ਸੀ। ਉਦੋਂ ਨਾ ਮਾਰਦੇ, ਵੱਧ ਤੋਂ ਵੱਧ ਫੇਲ ਹੋ ਜਾਂਦੇ, ਇੰਨਾ ਹੀ ਸੀ, ਫੇਲ ਹੋ ਜਾਂਦਾ, ਕੋਈ ਕੰਮ ਲੱਗ ਜਾਂਦੇ। ਹੁਣ ਨਾਲੇ ਕੋਈ ਕੰਮ ਨਹੀਂ ਕਰਦੇ, ਬੇਰੁਜ਼ਗਾਰ, ਨਾਲੇ 12 ਪੜ੍ਹੇ। ਚੰਗਾ ਵੀ ਦੋਸਤੋ ਜੀ, ਹੁਣ ਅਸੀਂ ਬਹੁਤ ਸੈਰ ਕਰ ਲਈ ਤੇ ਬਹੁਤ ਗੱਲਾਂ ਸੁਣਾਤੀਆਂ ਤੁਹਾਨੂੰ। ਆਹ ਦੇਖੋ, ਆਹ ਪਿੰਡ ਨੂੰ ਰੋਡ ਆਉਂਦਾ ਸਾਡੇ ਹੰਡਿਆਏ ਨੂੰ। ਇਹ ਲੈ, ਇਹ ਹੁਣ ਆਪਾਂ ਬਲੌਗ ਦਾ ਅੰਤ ਕਰਦੇ ਹਾਂ ਆਪਣਾ। ਘੈਂਟ ਬਲੌਗ ਸੀ। ਸਤਿ ਸ੍ਰੀ ਅਕਾਲ ਜੀ, ਸ਼ੇਅਰ ਜ਼ਰੂਰ ਕਰਿਓ।